ਬਾਬਾ ਮੱਖਣ ਸ਼ਾਹ ਲਬਾਣੇ ਦਾ ਬੇੜਾ ਸਮੁੰਦਰ ਦੇ ਵਿੱਚ ਰੁਕਿਆ, ਉਹਨਾਂ ਨੇ ਅਰਦਾਸ ਕੀਤੀ। ਹੁਣ ਸਾਡੇ ਇਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਥਾ ਦਾ ਅਰਥ ਇਹ ਹੈ ਕਿ ਸਿੱਖਾ, ਤੈਨੂੰ ਹਮੇਸ਼ਾ ਭਰੋਸਾ ਬਾਬੇ ਮੱਖਣ ਸ਼ਾਹ ਵਾਲਾ ਚਾਹੀਦਾ ਹੈ। ਜੇ ਸਾਡੇ ਵਰਗਾ ਬਾਬਾ ਮੱਖਣ ਸ਼ਾਹ ਹੁੰਦਾ ਤੇ ਉਹ ਸਾਰਿਆਂ ਨੂੰ ਛੱਡ ਕੇ ਪਤਾ ਕੀ ਕਹਿੰਦਾ ਵੀ ਤੁਸੀਂ ਇੱਥੇ ਸਮੁੰਦਰ 'ਚ ਵੇਟ ਕਰੋ ਤੇ ਮੈਂ ਜਾ ਕੇ ਗੁਰਦੁਆਰੇ ਅਰਦਾਸ ਕਰਦਾ। ਨਾ, ਉਹਨੇ ਅਰਦਾਸ ਉੱਥੇ ਹੀ ਕੀਤੀ, ਕਿਉਂਕਿ ਉਹਨੂੰ ਪਤਾ ਹੈ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਜਿੱਥੈ ਪ੍ਰਭ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਉਹ ਹਰੀ ਮਿੱਤਰ ਜਿਹੜਾ ਹੈ, ਉਹ ਪਰਮਾਤਮਾ ਜਿਹੜਾ ਹੈ, ਉਹ ਉੱਥੇ ਹੀ ਮਦਦਗਾਰ ਹੈ। ਜਿੱਥੇ ਜਿੱਥੇ ਤੁਸੀਂ ਸਿਮਰੋਗੇ ਉੱਥੇ ਉੱਥੇ ਪਰਮਾਤਮਾ ਤੁਹਾਡੀ ਬੋੜੀ ਕਰੇਗਾ, ਪਰ ਬਸ਼ਰਤ ਤੁਸੀਂ ਸੇਵਕ ਹੋਣੇ ਚਾਹੀਦੇ ਹੋ। ਪਖੰਡੀ, ਕਰਮਕਾਂਡੀ, ਤਾਂਤਰਿਕ ਨਹੀਂ ਹੋਣੇ ਚਾਹੀਦੇ। ਜੇ ਗੁਰੂ ਦੇ ਸੇਵਕ ਹੋਵੋਗੇ ਤੇ ਫਿਰ ਚੇਤਾ ਰੱਖਣਾ ਕਿ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੇ। ਖਾਲਸਾ ਜੀ ਸੁਚੇਤ ਹੋਵੋ, ਸਾਡੇ ਅੰਧ ਵਿਸ਼ਵਾਸ ਦੇ ਉੱਤੇ ਚੁਟਕਲੇ ਬਣ ਗਏ, ਜੋਕ ਬਣ ਗਏ। ਕਹਿੰਦੇ ਇੱਕ ਬੰਦਾ ਪਾਣੀ ਵਿੱਚ ਡੁੱਬ ਕੇ ਮਰ ਗਿਆ। ਹੁਣ ਉਹਦੀ ਆਤਮਾ ਜਿਹੜੀ ਹੈ ਉਹਨੂੰ ਧਰਮ ਰਾਜੇ ਦੀ ਬਾਰਗਾਹ ਵਿੱਚ ਪੇਸ਼ ਕੀਤਾ ਗਿਆ। ਧਰਮ ਰਾਜਾ ਕਹਿੰਦਾ ਵੀ ਲਿਆਓ ਇਹਦੀ ਫਾਈਲ, ਲਿਆਓ ਲਿਆਓ ਇਹਦੀ ਵਹੀ ਖਾਤਾ ਲਿਆਓ, ਹਿਸਾਬ ਕਿਤਾਬ ਲਿਆਓ ਇਹਦਾ। ਉਹ ਕਹਿੰਦਾ ਜੀ ਵੀ ਇਹ ਗੱਲਾਂ ਬਾਅਦ ਚ ਕਰਿਓ ਜੇ, ਪਹਿਲਾਂ ਮੈਨੂੰ ਆਪਣਾ ਹਿਸਾਬ ਕਿਤਾਬ ਚਾਹੀਦਾ। ਧਰਮ ਰਾਜਾ ਕਹਿੰਦਾ ਵੀ ਤੇਰਾ ਕੀ ਹਿਸਾਬ ਕਿਤਾਬ ਹੈ? ਕਹਿੰਦਾ ਜੀ ਜਦੋਂ ਮੈਂ ਡੁੱਬਣ ਲੱਗਿਆ ਉਦੋਂ ਮੈਂ ਸ਼੍ਰੀ ਰਾਮਚੰਦਰ ਜੀ ਨੂੰ ਯਾਦ ਕੀਤਾ।
ਫਿਰ ਫਿਰ ਕਹਿੰਦਾ ਜੀ ਮੈਂ ਸ਼੍ਰੀ ਕ੍ਰਿਸ਼ਨ ਜੀ ਨੂੰ ਯਾਦ ਕੀਤਾ। ਫਿਰ ਕਹਿੰਦਾ ਮੈਂ ਸੀਤਾ ਮਾਤਾ ਜੀ ਨੂੰ ਵੀ ਯਾਦ ਕੀਤਾ। ਮੈਨੂੰ ਇਹ ਦੱਸਿਆ ਜਾਏ ਵੀ ਮੇਰੀ ਮਦਦ ਕਿਉਂ ਨਹੀਂ ਹੋਈ, ਮੈਂ ਡੁੱਬ ਕਿਉਂ ਗਿਆ? ਧਰਮ ਰਾਜਾ ਕਹਿੰਦਾ ਵੀ ਪਤਾ ਕਰੋ, ਭਗਵਾਨ ਸ਼੍ਰੀ ਰਾਮਚੰਦਰ ਜੀ ਤੋਂ ਪਤਾ ਕਰੋ ਵੀ ਇਹਨੇ ਯਾਦ ਕੀਤਾ ਸੀ। ਸ਼੍ਰੀ ਕ੍ਰਿਸ਼ਨ ਜੀ ਤੋਂ ਪਤਾ ਕਰੋ ਵੀ ਤੁਹਾਨੂੰ ਯਾਦ ਕੀਤਾ ਸੀ। ਮਾਤਾ ਸੀਤਾ ਜੀ ਤੋਂ ਪੁੱਛਿਆ ਜਾਏ ਵੀ ਤੁਹਾਨੂੰ ਯਾਦ ਕੀਤਾ ਸੀ ਇਸ ਨੇ, ਕੀ ਇਹਦਾ ਦਾਅਵਾ ਠੀਕ ਹੈ? ਤਾਂ ਪਤਾ ਜਵਾਬ ਕੀ ਮਿਲਿਆ? ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ ਇਹਨੇ ਮੈਨੂੰ ਯਾਦ ਕੀਤਾ। ਕਹਿੰਦੇ ਮੈਂ ਮੁਕਟ ਸਜਾਇਆ, ਧਨੁਸ਼ ਬਾਣ ਚੁੱਕਿਆ, ਤੁਰਨ ਲੱਗਿਆ। ਕਹਿੰਦੇ ਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਯਾਦ ਕਰ ਲਿਆ। ਕਹਿੰਦੇ ਮੈਂ ਮੁਕਟ ਬਦਲਿਆ, ਆਪਣਾ ਸੁਦਰਸ਼ਨ ਚੱਕਰ ਚੁੱਕਿਆ, ਬੰਸਰੀ ਚੁੱਕੀ, ਮੈਂ ਤੁਰਨ ਹੀ ਲੱਗਾ ਸੀ ਤੇ ਇਹਨੇ ਮਾਤਾ ਸੀਤਾ ਜੀ ਨੂੰ ਯਾਦ ਕਰ ਲਿਆ। ਕਹਿੰਦੇ ਅਜੇ ਮੈਂ ਕੱਪੜੇ ਬਦਲ ਹੀ ਰਿਹਾ ਸੀ, ਇਹ ਡੁੱਬ ਗਿਆ, ਮੇਰਾ ਕੀ ਕਸੂਰ ਹੈ? ਵੀ ਸਾਡਾ ਕੀ ਕਸੂਰ ਹੈ? ਅੱਜ ਦੇ ਤੁਸੀਂ ਬੰਦੇ ਨੂੰ ਵੇਖੋਗੇ ਇੰਨੇ ਮਲਟੀ ਫੰਕਸ਼ਨ ਕਰਦਾ। ਇਹ ਸੋਮਵਾਰ ਤੁਹਾਨੂੰ ਕਿਤੇ ਮਿਲੇਗਾ, ਮੰਗਲਵਾਰ ਕਿਤੇ ਮਿਲੇਗਾ, ਬੁੱਧਵਾਰ ਕਿਤੇ ਮਿਲੇਗਾ। ਜੇ ਬੰਦਿਆ ਇਹੋ ਹਾਲਾਤ ਰਹੇ ਤੇ ਜਿੱਦਣ ਤੂੰ ਡੁੱਬਣਾ ਹੈ ਨਾ, ਤੇਰੀ ਇਸ ਆਇਡੈਂਟੀਫਿਕੇਸ਼ਨ ਵਿੱਚ ਹੀ ਤੇਰੀ ਮੌਤ ਹੋ ਜਾਣੀ ਹੈ ਵੀ ਤੂੰ ਪੁਜਾਰੀ ਕਿਹਦਾ ਹੈ, ਤੇਰਾ ਇਸ਼ਟ ਕੌਣ ਹੈ, ਤੂੰ ਕਿਹੜੇ ਰੱਬ ਨੂੰ ਮੰਨਦਾ। ਮੰਨਦਾ ਬੰਦਾ ਅੱਜ ਰੱਬ ਕਿਸੇ ਨੂੰ ਨਹੀਂ ਜੇ। ਅੱਜ ਦਾ ਬੰਦਾ ਸਾਰੇ ਰੱਬਾਂ ਨੂੰ ਵਰਤਦਾ ਹੈ। ਜਿਹੜਾ ਦਿਨ ਆਉਂਦਾ ਉਹਨੂੰ ਵਰਤ ਲੈਂਦਾ, ਜਿਹੜਾ ਅੱਗੇ ਕੋਈ ਤੀਰਥ ਸਥਾਨ ਆਉਂਦਾ ਉਹਨੂੰ ਵਰਤ ਲੈਂਦਾ। ਅੱਜ ਦਾ ਬੰਦਾ ਰੱਬ ਨਾਲ ਵੀ ਧੋਖੇ ਕਮਾਉਂਦਾ ਹੈ। ਮੱਖਣ ਸ਼ਾਹ ਦਾ ਬੇੜਾ।